ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨਾਲ ਮਰਦਾਨਾ ਜੀ, ਇਹਦੀ ਕੀਮਤ ਕੀ ਹੈ ਜੀਵਨ ਦੀ? ਹੁਣ ਇਹ ਬੇਨਤੀ ਕਰਨ ਲੱਗਿਆ। ਜੀਵਨ ਮਿਲਿਆ, ਬੜੀ ਬੇਸ਼ਕੀਮਤੀ ਦਾਤ ਹੈ, ਬੜੀ ਬੇਸ਼ਕੀਮਤੀ ਦਾਤ। ਕਾਹਦੇ ਵਾਸਤੇ ਮਿਲਿਆ? ਅਕਾਲ ਪੁਰਖ ਦੇ ਨਾਲ ਮਿਲਾਪ ਹਾਸਲ ਕਰਨ ਦੇ ਲਈ ਮਿਲਿਆ। ਇਹ ਤਾਂ ਮਨੋਰਥ ਹੈ, ਹਰ ਇੱਕ ਚੀਜ਼ ਦਾ ਮਨੋਰਥ ਹੈ। ਜਿਵੇਂ ਪੜ੍ਹਾਈ ਦਾ ਮਨੋਰਥ ਹੈ ਨਾ, ਪੜ੍ਹ ਕੇ ਕੁਝ ਨਾ ਕੁਝ ਲੱਗਣਾ, ਕੋਈ ਨੌਕਰੀ ਪ੍ਰਾਪਤ ਕਰਨੀ, ਪੜ੍ਹਾਈ ਦਾ ਮਨੋਰਥ। ਐਦਾਂ ਜੀਵਨ ਦਾ ਮਨੋਰਥ ਹੈ ਜੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ, ਮਨੁੱਖ ਦੇ ਜੀਵਨ ਦਾ ਮਨੋਰਥ, ਟੀਚਾ ਅਸਲ ਦੇ ਵਿੱਚ। ਬਾਕੀ ਸਾਰੇ ਸਹਾਇਕ ਟੀਚੇ ਨੇ, ਜਿੰਨੇ ਵੀ ਮਨੁੱਖ ਆਪਣੇ ਜੀਵਨ ਦੇ ਵਿੱਚ ਕਾਰਜ ਕਰਦਾ ਹੈ ਨਾ, ਉਹ ਸਰੀਰ ਦੇ ਨਾਲ ਜੁੜੇ ਹੋਏ। ਮੁੱਖ ਨਿਸ਼ਾਨਾ ਜਿਹੜਾ ਏਮ ਹੈ ਮਨੁੱਖ ਦਾ ਨਿਸ਼ਾਨਾ, ਉਹ ਹੈ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ, ਸਚਿਆਰ ਮਨੁੱਖ ਬਣਨਾ। ਜਿਵੇਂ ਸਤਿਗੁਰੂ ਜੀ ਕਹਿੰਦੇ ਨੇ ਨਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਇਹ ਹੈ ਵੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਤੇ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋ ਜਾ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਪਾਕ ਪਟਣ ਦੇ ਸਥਾਨ ਤੇ ਨੇ, ਨਗਰ ਦੇ ਬਾਹਰ-ਬਾਹਰ ਡੇਰਾ ਕੀਤਾ ਹੋਇਆ, ਉਤਾਰਾ ਕੀਤਾ ਸਤਿਗੁਰੂ ਦੇ ਨਾਲ ਹੈ ਭਾਈ ਮਰਦਾਨਾ। ਮਰਦਾਨਾ ਬੇਨਤੀ ਕਰਨ ਲੱਗਿਆ, ਪਾਤਸ਼ਾਹ ਬੜੀ ਭੁੱਖ ਲੱਗੀ ਹੈ, ਕਿਉਂ ਨਾ ਪ੍ਰਸ਼ਾਦਾ ਛਕ ਲਈਏ, ਤ੍ਰਿਪਤ ਹੋ ਜਾਵਾਂਗੇ, ਇੰਨੀ ਭੁੱਖ ਲੱਗੀ ਬੜੀ ਤੇਜ਼। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਕੋਈ ਨਹੀਂ ਭਾਈ, ਬਾਜ਼ਾਰ ਜਾ, ਕੁਝ ਨਾ ਕੁਝ ਲੈ ਆ ਛਕਣ ਦੇ ਲਈ। ਕੀਮਤ ਕਿੰਨੀ ਕੁ ਹੈ ਭਾਈ? ਇਹ ਬੇਨਤੀ ਕਰਦਾ, ਮਨੁੱਖਾ ਸਰੀਰ ਮਿਲਣਾ ਕੋਈ ਆਮ ਗੱਲ ਨਹੀਂ ਹੈ। ਜਿੱਥੋਂ ਆਪਾਂ ਆਰੰਭਤਾ ਦੇ ਵਿੱਚ ਸ਼ੁਰੂਆਤ ਕੀਤੀ, ਉਸੇ ਦੇ ਪ੍ਰਤੀ ਉਦਾਹਰਣ ਦੇ ਰਿਹਾ। ਕੀਮਤ ਕਿੰਨੀ ਕੁ ਹੈ ਮਨੁੱਖ ਦੇ ਸਰੀਰ ਦੀ? ਕਹਿਣ ਲੱਗੇ, ਲੈ ਆ ਕੁਝ ਬਾਜ਼ਾਰ 'ਚ ਜਾ। ਕਹਿਣ ਲੱਗਿਆ, ਸਤਿਗੁਰੂ ਮੇਰੇ ਖੀਸੇ ਦੋਵੇਂ ਖਾਲੀ ਨੇ, ਮੇਰੇ ਕੋਲ ਇੱਕ ਵੀ ਰਜਤ ਪਣ ਨਹੀਂ, ਕਿਵੇਂ ਲਿਆਵਾਂ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ ਹੈ ਮੇਰੇ ਕੋਲ ਵੀ ਕੁਝ ਨਹੀਂ, ਖੀਸੇ ਮੇਰੇ ਵੀ ਖਾਲੀ ਨੇ। ਆਖੋ ਸਤਨਾਮ ਸ਼੍ਰੀ, ਖੀਸੇ ਖਾਲੀ ਨੇ। ਸਤਿਗੁਰੂ ਹੁਣ ਕੀ ਕਰੀਏ, ਭੁੱਖ ਬਹੁਤ ਲੱਗੀ ਹੈ, ਛਕਣ ਨੂੰ ਵੀ ਦਿਲ ਕਰਦਾ। ਸਾਹਿਬ ਨੇ ਮਿੱਟੀ ਫਰੋਲੀ, ਇੱਕ ਮਿੱਟੀ ਦੇ ਨਾਲ ਲਿਬੜਿਆ ਹੋਇਆ ਪੱਥਰ ਚੁੱਕਿਆ, ਮਰਦਾਨੇ ਦੇ ਹੱਥ ਤੇ ਰੱਖ ਦਿੱਤਾ। ਕਹਿਣ ਲੱਗੇ, ਮਰਦਾਨਿਆ ਇਹ ਵੇਚ ਦੇ ਤੇ ਕੁਝ ਨਾ ਕੁਝ ਖਾਣ ਨੂੰ ਲਿਆ। ਮਨੁੱਖਾ ਜੀਵਨ ਦੀ ਕੀਮਤ ਕਿੰਨੀ ਕੁ ਹੈ? ਕਿਸ ਕੀਮਤ ਦਾ ਹੈ ਮਨੁੱਖਾ ਜੀਵਨ? ਇਹ ਸਾਖੀ ਜਿਹੜੀ ਸਪਸ਼ਟ ਕਰ ਦੇਗੀ, ਅੱਧੀ ਅਧੂਰੀ ਸਾਖੀ ਸੁਣਾਉਣੀ ਮੈਂ, ਤੇ ਸਪਸ਼ਟ ਕਰ ਦੇਗੀ ਬਿਲਕੁਲ ਵੀ ਮਨੁੱਖ ਦੇ ਜੀਵਨ ਦੀ ਕੀਮਤ ਕਿੰਨੀ ਕੁ ਹੈ। ਜਾ ਮਰਦਾਨਿਆ, ਆ ਪੱਥਰ ਬਾਜ਼ਾਰ 'ਚ ਵੇਚ ਦੇ ਤੇ ਕੁਝ ਨਾ ਕੁਝ ਖਾਣ ਨੂੰ ਲਿਆ। ਮਰਦਾਨਾ ਮੁੱਠੀ ਦੇ ਚ ਪੱਥਰ ਘੁੱਟਿਆ, ਸੱਤ ਬਚਨ ਕਹਿ ਕੇ ਬਾਜ਼ਾਰ 'ਚ ਚਲਾ ਗਿਆ। ਦੁਕਾਨਾਂ ਤੇ ਫਿਰਦਾ ਹੁਣ ਦਿਖਾਉਂਦਾ, ਜਿੱਥੋਂ ਰਾਸ਼ਨ ਪਾਣੀ ਮਿਲਦਾ ਹੈ, ਜੋ ਬਣਾਉਣਾ ਸੀ ਪੁੱਛਦਾ ਤੁਰਿਆ ਫਿਰਦਾ, ਜਾ ਕੇ ਦਿਖਾਉਂਦਾ ਵੀ ਆਹ ਪੱਥਰ ਦੇ ਬਦਲੇ ਮੈਨੂੰ ਕੁਝ ਖਾਣ ਨੂੰ ਦੇ ਦਿਓ। ਇੱਕ ਇੱਕ ਦੁਕਾਨ ਤੇ ਫਿਰ ਲਿਆ ਜਿੱਥੋਂ ਰਾਸ਼ਨ ਮਿਲਦਾ, ਖਾਣ ਪੀਣ ਦਾ ਸਮਾਨ ਮਿਲਦਾ। ਰਾਸ਼ਨ ਦੀਆਂ ਤੇ ਬੋਰੀਆਂ ਭਰੀਆਂ ਹੋਈਆਂ ਦੁਕਾਨਾਂ ਤੇ, ਪਰ ਜਦੋਂ ਮਰਦਾਨਾ ਬਦਲਾ ਦੱਸਦਾ ਵੀ ਦੇਊਂਗਾ ਕੀ ਮੈਂ, ਕਿਉਂਕਿ ਰਜਤਪਣ ਚੱਲਦੇ ਨੇ ਨਾ ਉਸ ਵੇਲੇ ਦੇ ਵਿੱਚ। ਜਦੋਂ ਮਰਦਾਨਾ ਬਦਲ ਦੱਸਦਾ ਵੀ ਤੁਸੀਂ ਮੈਨੂੰ ਦਿਓਗੇ ਤੇ ਮੈਂ ਤੁਹਾਨੂੰ ਆ ਪੱਥਰ ਦੇਵਾਂਗਾ, ਹਰ ਕੋਈ ਜਵਾਬ ਦੇ ਕੇ ਮੋੜ ਦਿੰਦਾ ਵੀ ਇਹ ਨਹੀਂ ਚੱਲਦਾ। ਆਖੋ ਸਤਨਾਮ ਸ਼੍ਰੀ, ਇੱਥੇ ਇਹ ਨਹੀਂ ਚੱਲਦਾ। ਪੱਥਰ ਦੇ ਬਦਲੇ ਤੈਨੂੰ ਖਾਣ ਨੂੰ ਕਿਵੇਂ ਦੇ ਦਈਏ? ਜਾ ਰਜਤਪਣ ਲੈ ਕੇ ਆ, ਅੱਜ ਦੇ ਸਮੇਂ ਵਾਂਗੂ ਕਹੀਏ ਤੇ ਪੈਸੇ ਲੈ ਕੇ ਆ, ਜੋ ਚਾਹੇਗਾ ਉਹ ਮਿਲ ਜਾਏਗਾ, ਪਰ ਇਹ ਪੱਥਰ ਦੇ ਬਦਲੇ ਤੈਨੂੰ ਕੁਝ ਨਹੀਂ ਮਿਲਣਾ ਖਾਣ ਨੂੰ। ਮਰਦਾਨਾ ਵਾਪਸ ਆਇਆ, ਸਤਿਗੁਰੂ ਪਾਤਸ਼ਾਹ ਨੂੰ ਕਹਿਣ ਲੱਗਿਆ, ਸਤਿਗੁਰੂ ਪੱਥਰ ਕਿਸੇ ਨਹੀਂ ਲਿਆ, ਕੁਝ ਨਹੀਂ ਖਾਣ ਨੂੰ ਦਿੱਤਾ। ਸਾਹਿਬ ਨੇ ਦੁਬਾਰਾ ਭੇਜਿਆ, ਦੁਬਾਰਾ ਫੇਰ ਗਿਆ, ਕੁਝ ਹੋਰ ਦੁਕਾਨਾਂ ਤੇ ਗਿਆ, ਪਰ ਕਿਤੇ ਕੁਝ ਨਾ ਹੱਥ ਲੱਗਿਆ। ਹੁਣ ਭੁੱਖ ਹੋਰ ਵੱਧ ਗਈ ਹੈ ਤੋਰੇ ਫੇਰੇ ਦੇ ਨਾਲ। ਆ ਕੇ ਸਤਿਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ, ਕਹਿਣ ਲੱਗਿਆ, ਬਾਬਾ ਨਾਨਕਾ, ਇਹ ਪੱਥਰ ਨੂੰ ਕੋਈ ਨਹੀਂ ਲੈਂਦਾ, ਇਸ ਪੱਥਰ ਦੀ ਕੋਈ ਕੀਮਤ ਨਹੀਂ ਹੈ, ਕਿਸੇ ਨੇ ਨਹੀਂ ਲਿਆ ਇਹਨੂੰ, ਇਹਦੇ ਬਦਲੇ ਇਹਦੇ ਜਿੰਨਾ ਵੀ ਤੋਲ ਕੇ ਦੇਣ ਨੂੰ ਤਿਆਰ ਨਹੀਂ ਕੋਈ, ਕੁਝ ਨਹੀਂ ਮਿਲਿਆ। ਸਤਿਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਜਾ ਦੁਬਾਰਾ ਜਾ। ਕਹਿਣ ਲੱਗਿਆ, ਸਤਿਗੁਰੂ ਸਤ ਬਚਨ ਦੁਬਾਰਾ ਜਾਨਾ, ਪਰ ਇਹਨੂੰ ਲੈਣਾ ਕਿਸੇ ਨੇ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇਸ ਵਾਰ ਤੈਨੂੰ ਦੱਸ ਕੇ ਭੇਜਦੇ ਆ, ਨਾਂ ਹੈ ਸਾਲ ਸਰਾਏ ਜੌਹਰੀ, ਕਿਸੇ ਨੂੰ ਮਰਜ਼ੀ ਪੁੱਛ ਲਈ, ਉਹਦੇ ਘਰ ਜਾ, ਉਹਦੀ ਦੁਕਾਨ 'ਚ ਜਾ, ਉਹਨੂੰ ਦਿਖਾ ਇਹ ਪੱਥਰ। ਬੇਨਤੀ ਮੈਂ ਕਰ ਰਿਹਾ ਭਾਈ, ਵਿੱਚ ਵਿਚਕਾਰੋਂ ਦੱਸਦੇ ਆ ਵੀ ਮਨੁੱਖਾ ਜੀਵਨ ਦੀ ਕੀਮਤ ਕਿੰਨੀ ਕੁ ਹੈ, ਕਿਹੋ ਜਿਹੀ ਕੀਮਤ ਹੈ ਇਹਦੀ, ਜਿਹੜਾ ਸਾਨੂੰ ਸਤਿਗੁਰੂ ਨੇ ਦਿੱਤਾ ਹੈ। ਇਹ ਧਰਤੀ ਤੇ ਆਇਆਂ ਨੂੰ ਮਨੁੱਖਾ ਸਰੀਰ ਤੋਂ ਵੱਡੀ ਦਾਤ ਹੀ ਕੋਈ ਨਹੀਂ ਜੇ। ਧਰਤੀ ਤੇ ਆਏ ਆ, ਸਭ ਤੋਂ ਬੇਸ਼ਕੀਮਤੀ ਦਾਤ ਹੈ ਸਰੀਰ। ਜਾ ਜਾ ਕੇ ਸਾਲਸ ਰਾਏ ਜੌਹਰੀ ਨੂੰ ਮਿਲ। ਮਰਦਾਨੇ ਨੇ ਮੁੱਠੀ ਦੇ ਚ ਪੱਥਰ ਘੁੱਟਿਆ ਹੋਇਆ, ਸਤ ਕਰਤਾਰ ਸਤ ਕਰਤਾਰ ਕਰਦਾ ਸਾਲਸ ਰਾਏ ਜੌਹਰੀ ਦਾ ਪਤਾ ਪੁੱਛਦਾ ਸਾਲਸ ਰਾਏ ਦੀ ਹਵੇਲੀ ਦੇ ਅੱਗੇ ਖੜਾ, ਬੜੀ ਵੱਡੀ ਹਵੇਲੀ ਅੱਗੇ ਖੜਾ ਹੈ। ਤੇ ਹੁਣ ਜਿਸ ਜਗ੍ਹਾ ਤੇ ਦੁਕਾਨ ਸੀ ਉੱਥੇ ਗਿਆ। ਬਾਹਰ ਜਿਹੜਾ ਸੇਵਾਦਾਰ ਖੜਾ ਸੀਗਾ ਸਾਲਸ ਰਾਏ ਜੌਹਰੀ ਨੇ ਰੱਖਿਆ ਹੋਇਆ, ਕਹਿਣ ਲੱਗਿਆ ਕਿਹਨੂੰ ਮਿਲਣਾ ਹੈ? ਕਹਿੰਦਾ ਸਾਲਸ ਰਾਏ ਜੌਹਰੀ ਨੂੰ ਮਿਲਣਾ। ਦੁਕਾਨ ਦੇ ਅੰਦਰ ਇਸ਼ਾਰਾ ਕਰ ਦਿੱਤਾ, ਕਹਿੰਦਾ ਇੱਥੇ ਬੈਠ ਜਾ, ਮੈਂ ਬੁਲਾ ਕੇ ਲੈ ਕੇ ਆਉਣਾ। ਸਾਲਸ ਰਾਏ ਜੌਹਰੀ ਆਇਆ, ਆ ਕੇ ਭਾਈ ਮਰਦਾਨਾ ਜੀ ਨੂੰ ਪੁੱਛਣ ਲੱਗਿਆ, ਆਓ ਜੀ ਕਿਵੇਂ ਆਉਣਾ ਹੋਇਆ? ਹੁਣ ਮਰਦਾਨਾ ਜੀ ਜਦੋਂ ਦੇਖਦੇ ਨੇ ਨਾ ਕਿ ਮੈਂ ਤੇ ਰਾਸ਼ਨ ਵਾਲੀਆਂ ਦੁਕਾਨਾਂ ਤੇ ਗਿਆ ਸੀ, ਉੱਥੇ ਇਸ ਪੱਥਰ ਨੂੰ ਕਿਸੇ ਨਹੀਂ ਲਿਆ। ਤੇ ਜਦੋਂ ਸਾਲਸਰਾਏ ਜੌਹਰੀ ਦੀ ਦੁਕਾਨ ਦੇਖਦਾ, ਹੀਰੇ ਜਵਾਹਰਾਤ ਪਏ ਨੇ, ਸੁੱਚੇ ਮੋਤੀਆਂ ਦੀਆਂ ਮਾਲਾਵਾਂ ਟੰਗੀਆਂ ਪਈਆਂ ਨੇ, ਪੱਥਰ ਨੂੰ ਮੁੱਠੀ 'ਚ ਘੁੱਟ ਲਿਆ ਪੂਰੇ ਜ਼ੋਰ ਨਾਲ ਤੇ ਪਿੱਛੇ ਕਰ ਲਿਆ। ਦਿਖਾਉਣੋਂ ਸੰਗਦਾ ਹੁਣ ਵੀ ਇਹਨੂੰ ਤੇ ਕਿਸੇ ਦੁਕਾਨਦਾਰ ਨੇ ਲਿਆ ਨਹੀਂ, ਕਿਸੇ ਸਬਜ਼ੀ ਭਾਜੀ ਵਾਲੇ ਦੁਕਾਨਦਾਰ ਨੇ ਨਹੀਂ ਲਿਆ, ਤੇ ਹੀਰੇ ਜਵਾਹਰਾਤਾਂ ਦਾ ਵਪਾਰੀ ਹੈ ਜਿਹੜਾ ਸਾਲਸਰਾਏ, ਇਹਨੇ ਕੀ ਖਰੀਦਣਾ ਹੈ? ਆਪਣੇ ਆਪ ਦੇ ਹੀਣਤਾ ਜੀ ਮਹਿਸੂਸ ਕਰਕੇ ਲੁਕੋ ਲਿਆ ਪੱਥਰ। ਕਹਿਣ ਲੱਗਿਆ, ਜੀ ਮੈਂ ਤੇ ਕੰਮ ਆਇਆ ਸੀ, ਮੈਨੂੰ ਗੁਰੂ ਨਾਨਕ ਨੇ ਭੇਜਿਆ ਹੈ। ਸਾਲਸਰਾਏ ਜੌਹਰੀ ਕਹਿਣ ਲੱਗਿਆ, ਕੀ ਕੰਮ? ਹੁਣ ਸੰਗਦੇ ਸੰਗਦੇ ਨੇ ਉਹ ਮੁੱਠੀ ਸਾਲਸਰਾਏ ਜੌਹਰੀ ਦੇ ਸਾਹਮਣੇ ਖੋਲੀ, ਜਿਸ ਮੁੱਠੀ ਦੇ 'ਚ ਮਿੱਟੀ ਲੱਗੀ ਹੋਈ ਉਹ ਪੱਥਰ ਸੀ। ਸਾਲਸਰਾਏ ਜੌਹਰੀ ਦੇ ਸਾਹਮਣੇ ਖੋਲ ਦਿੱਤੀ ਮੁੱਠੀ। ਕਹਿੰਦਾ ਜੀ ਆਹ ਵੇਚਣਾ ਹੈ। ਆਖੋ ਸਤਨਾਮ ਸ਼੍ਰੀ। ਸਾਲਸਰਾਏ ਜੌਹਰੀ ਨੇ ਦੇਖਿਆ ਤੇ ਆਪਣੇ ਕੰਮ ਤੇ ਰੱਖੇ ਹੋਏ ਪਹਿਰੇਦਾਰ ਨੂੰ ਬੁਲਾਇਆ, ਕਹਿਣ ਲੱਗਿਆ ਆ, ਕੁਝ ਨਾ ਕੁਝ ਕਹਿ ਕੇ ਅੰਦਰ ਭੇਜਿਆ। ਉਹ ਬੜੇ ਸੋਹਣੇ ਥਾਲ ਦੇ ਚ ਕੀਮਤੀ ਦੁਸ਼ਾਲੇ ਦੇ ਨਾਲ ਢੱਕ ਕੇ ਮੋਹਰਾਂ ਲੈ ਕੇ ਆਇਆ, ਕੀਮਤੀ ਦੁਸ਼ਾਲਾ ਪਾਇਆ ਹੋਇਆ, ਉੱਪਰ ਮੋਹਰਾਂ ਤੇ ਲਿਆ ਕੇ ਭਾਈ ਮਰਦਾਨੇ ਦੇ ਸਾਹਮਣੇ ਰੱਖ ਦਿੱਤੀਆਂ ਮੋਹਰਾਂ। ਤੇ ਹੁਣ ਮਰਦਾਨਾ ਸੋਚਣ ਲੱਗਿਆ ਵੀ ਇੰਨੀ ਕੀਮਤ ਇਸ ਪੱਥਰ ਦੀ, ਜਿਹਨੂੰ ਕਿਸੇ ਨੇ ਕੌਡੀਆਂ ਬਦਲੇ ਨਹੀਂ ਲਿਆ, ਇੰਨੀ ਕੀਮਤ ਇਸ ਪੱਥਰ ਦੀ। ਸਾਲਸਰਾਏ ਜੌਹਰੀ ਨੂੰ ਕਹਿਣ ਲੱਗਿਆ ਕਹਿਣ ਲੱਗਿਆ ਸਾਲਸਰਾਏ ਜੀ ਇਹ ਪੱਥਰ ਇੰਨਾ ਕੀਮਤੀ ਹੈ ਵੀ ਇਹਦੀ ਇੰਨੀ ਕੀਮਤ। ਸਾਲਸਰਾਏ ਹੱਥ ਬੰਨ੍ਹ ਕੇ ਕਹਿਣ ਲੱਗਿਆ, ਭਲਿਆ ਪੁਰਸ਼ਾ, ਕੀਮਤ ਦੇਣੀ ਮੇਰੇ ਵੱਸ ਦੀ ਗੱਲ ਨਹੀਂ। ਆਖੋ ਸਤਨਾਮ ਸ਼੍ਰੀ। ਇਹ ਜਿਹੜਾ ਤੂੰ ਲਾਲ ਲੈ ਕੇ ਆਇਆ, ਇਹਦੀ ਸਿਰਫ ਤੇ ਸਿਰਫ ਦਰਸ਼ਨੀ ਭੇਟਾ ਹੈ, ਮੈਂ ਇਹਨੂੰ ਖਰੀਦ ਨਹੀਂ ਸਕਦਾ, ਇਹ ਮੈਂ ਦੇ ਨਹੀਂ ਸਕਦਾ, ਇਸ ਦੀ ਕੀਮਤ ਇੰਨੀ ਹੈ। ਤੇ ਜਿੱਥੋਂ ਮੈਂ ਬੇਨਤੀ ਆਰੰਭ ਕੀਤੀ ਸੀ ਮੈਂ ਉੱਥੇ ਹੀ ਆਵਾਂ ਮੁੜ ਕੇ। ਭਲਿਓ, ਇਹ ਜਿਹੜਾ ਮਨੁੱਖਾ ਸਰੀਰ ਹੈ ਨਾ, ਮਨੁੱਖਾ ਸਰੀਰ, ਇਹ ਉਸੇ ਬੇਸ਼ਕੀਮਤੀ ਲਾਲ ਦੀ ਤਰ੍ਹਾਂ ਕੀਮਤ ਇਹਦੀ ਵੀ ਦਿੱਤੀ ਨਹੀਂ ਜਾ ਸਕਦੀ। ਆਖੋ ਸਤਨਾਮ ਸ਼੍ਰੀ। ਜਿਨ੍ਹਾਂ ਨੂੰ ਪਤਾ ਨਹੀਂ ਇਹਦੀ ਕੀਮਤ, ਉਹ ਉਹਨਾਂ ਦੁਕਾਨਦਾਰਾਂ ਵਰਗੇ ਨੇ ਜਿਹੜੇ ਹੀਰੇ ਜਵਾਹਰਾਤਾਂ ਦਾ ਕਦੇ ਕੰਮ ਹੀ ਨਹੀਂ ਕੀਤਾ ਜਿਨ੍ਹਾਂ ਨੇ। ਨਸ਼ਿਆਂ 'ਚ ਵੀ ਰੁਲ ਰਹੀ ਹੈ ਨਾ ਇਹ ਸਰੀਰ, ਨਸ਼ਿਆਂ 'ਚ ਵੀ ਰੁਲ ਰਿਹਾ, ਵਿਸ਼ੇ ਵਿਕਾਰਾਂ 'ਚ ਵੀ ਰੁਲ ਰਿਹਾ, ਲੜਾਈਆਂ ਝਗੜਿਆਂ 'ਚ ਵੀ ਰੁਲ ਰਿਹਾ, ਰੁਲਦਾ ਪਿਆ ਨਾ ਭਾਈ। ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੁਛ ਮਰਜ਼ੀ ਕਰਦਾ ਮਨੁੱਖ, ਰੁਲ ਰਿਹਾ ਹੈ ਸਰੀਰ। ਤੇ ਜਿਨ੍ਹਾਂ ਨੇ ਕੀਮਤ ਪਛਾਣੀ, ਜੌਹਰੀ ਸੀ ਜਿਹੜੇ ਭਗਤ ਕਬੀਰ ਜੀ ਵਰਗੇ, ਆਖੋ ਸਤਨਾਮ ਸ਼੍ਰੀ। ਭਗਤ ਫਰੀਦ ਜੀ ਵਰਗੇ ਕੀਮਤ ਪਛਾਣੀ ਉਹਨਾਂ ਨੇ, ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਜੇ ਕਿਸੇ ਨੂੰ ਹੀਰਾ ਮਿਲ ਜਾਏ, ਤੇ ਉਹ ਦੁਕਾਨਾਂ ਤੇ ਵੇਚਣ ਚੱਲ ਜੇ, ਆਮ ਦੁਕਾਨਾਂ ਤੇ ਵੇਚਣ ਦੇ ਲਈ ਤੁਰ ਜਾਵੇ, ਤੇ ਫਿਰ ਉੱਥੇ ਕੀਮਤ ਕੱਖ ਨਹੀਂ ਪੈਂਦੀ ਹੈ, ਕੱਖਾਂ ਵੱਟੇ ਵੀ ਨਹੀਂ ਵਿਕਦਾ ਹੀਰਾ। ਹੀਰਾ ਲਾਲ ਅਮੋਲਕ ਹੈ ਭਾਰੀ ਬਿਨ ਗਾਹਕ ਮੀਕਾ ਕਾਖਾ, ਰਤਨ ਗਾਹਕ ਗੁਰ ਸਾਧੂ ਦੇਖਿਓ। ਜੇ ਕਿਤੇ ਇਹੀ ਹੀਰਾ, ਇਹੀ ਸਰੀਰ ਕਿਸੇ ਸਾਧੂ ਦੇ ਨਸੀਬ ਆਏ ਤਾਂ ਉਹ ਰਤਨ ਬਿਕਾਨੋ ਲਾਖਾ। ਇਸੇ ਸਰੀਰ ਦੀ ਕੀਮਤ ਹੈ। ਇਹੋ ਜਿਹੇ ਵੀ ਸਰੀਰ ਪਏ ਨੇ ਦੁਨੀਆ ਤੇ ਜਿਨ੍ਹਾਂ ਨੂੰ ਕੋਈ ਮੱਥੇ ਲਾ ਕੇ ਰਾਜੀ ਨਹੀਂ, ਤੇ ਇਹੋ ਜਿਹੇ ਵੀ ਸਰੀਰ ਨੇ ਜਿਨ੍ਹਾਂ ਦੇ ਲੋਕ ਪੈਰਾਂ ਨੂੰ ਮੱਥਾ ਲਾਉਂਦੇ ਨੇ ਜਾ ਕੇ। ਆਖੋ ਸਤਨਾਮ ਸ਼੍ਰੀ। ਫਰਕ ਹੈ ਨਾ ਜੀ ਸਰੀਰਾਂ ਦੇ ਵਿੱਚ। ਇੱਕ ਨੇ ਸਰੀਰ ਦੀ ਕੀਮਤ ਪਛਾਣੀ, ਕੀਮਤ ਪਛਾਣ ਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਿਆ, ਬਾਣੀ ਪੜ੍ਹੀ, ਬਾਣੀ ਦਾ ਵਿਚਾਰ ਕੀਤਾ, ਮਨ ਹਿਰਦੇ 'ਚ ਬਾਣੀ ਵਸਾਈ ਤੇ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹੋ ਗਿਆ। ਤੇ ਲੋਕੀ ਜਾ ਕੇ ਉਹਦੇ ਪੈਰਾਂ ਦੇ 'ਚ ਆਪਣਾ ਮੱਥਾ ਰੱਖਦੇ ਨੇ। ਤੇ ਕੁਝ ਕੁ ਐਸੇ ਨੇ ਜਿਨ੍ਹਾਂ ਨੇ ਕੀਮਤ ਨਹੀਂ ਪਛਾਣੀ, ਨਸ਼ਿਆਂ 'ਚ, ਵਿਸ਼ੇ ਵਿਕਾਰਾਂ 'ਚ, ਲੜਾਈਆਂ ਝਗੜਿਆਂ 'ਚ ਇੰਨਾ ਕੁ ਇਸ ਸਰੀਰ ਨੂੰ ਹੇਠਾਂ ਸੁੱਟ ਲਿਆ ਵੀ ਉਹ ਸਰੀਰ ਨੂੰ ਕੋਈ ਮੱਥੇ ਲਾ ਕੇ ਰਾਜੀ ਨਹੀਂ। ਜੇ ਮੱਥੇ ਲੱਗ ਜੇ ਮੁੜ ਕੇ ਵਾਪਸ ਘਰ ਦੇ 'ਚ ਚਲੇ ਜਾਂਦੇ ਵੀ ਇਹ ਮੱਥੇ ਲੱਗ ਗਿਆ, ਹਜੇ ਨਹੀਂ ਜਾਣਾ। ਆਖੋ ਸਤਨਾਮ ਸ਼੍ਰੀ। ਹੈ ਕੀਮਤ ਜੀ ਸਰੀਰ ਦੀ, ਇਹ ਸਾਨੂੰ ਸਤਿਗੁਰੂ ਨੇ ਦਿੱਤਾ ਹੈ ਸਰੀਰ, ਤੇ ਇਸ ਸਰੀਰ ਦੀ ਕੀਮਤ ਫੇਰ ਹੀ ਪਾਈ ਜਾ ਸਕਦੀ ਜੇ ਕੋਈ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇ, ਬਾਣੀ ਪੜ੍ਹੇ, ਬਾਣੀ ਦਾ ਵਿਚਾਰ ਕਰੇ ਤੇ ਵਿਚਾਰ ਕਰਕੇ ਬਾਣੀ ਦੇ ਉੱਤੇ ਅਮਲ ਕਰਕੇ ਆਪਣੇ ਜੀਵਨ ਨੂੰ ਸਫਲ ਬਣਾ ਲਏ। ਕਿਉਂਕਿ ਸਫਲ ਤਾਂ ਜੀਵਨ ਉਹੀ ਹੈ ਨਾ, ਜੀਵਨਾ ਸਫਲ ਜੀਵਨ ਸੁਣ ਹਰ ਜਪ ਜਪ ਸਦ ਜੀਵਨਾ। ਭਲਿਓ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸੁਣ ਕੇ, ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ ਜਿਹੜਾ ਜੀਵਨ ਬਤੀਤ ਕੀਤਾ ਉਹੀ ਹੀ ਸਫਲ ਜੀਵਨ। ਨਹੀਂ ਤੇ ਸਤਿਗੁਰੂ ਜੀ ਕਹਿੰਦੇ ਬਿਨਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਜਨਮ ਹੈ ਜਿਹੜਾ ਉਹ ਵਿਅਰਥ ਜਾ ਰਿਹਾ ਹੈ। ਆਖੋ ਸਤਨਾਮ ਸ਼੍ਰੀ।